ਸਤਿ ਸ਼੍ਰੀ ਅਕਾਲ। ਅੱਜ ਮੈਂ ਕੁਝ ਭੈਣਾਂ ਦੇ ਨਾ ਵਹਿਮ ਭਰਮ ਦੂਰ ਕਰਨੇ ਆ ਜਿਹੜੇ ਉਹਨਾਂ ਨੇ ਪਾਲ ਲਏ ਨੇ, ਜਿਹੜੇ ਉਹਨਾਂ ਦੇ ਅੰਦਰ ਪੱਕੇ ਹੋ ਗਏ ਨੇ, ਖਾਸ ਕਰਕੇ ਚਾਲੀ ਕੁ ਸਾਲ ਦੀ ਉਮਰ ਦੀਆਂ ਔਰਤਾਂ ਜਾਂ ਇਸ ਤੋਂ ਜ਼ਿਆਦਾ ਦੀਆਂ, ਜਿਹੜੀਆਂ ਇਹ ਸੋਚਦੀਆਂ ਕਿ ਹੁਣ ਸਾਡੀ ਉਮਰ ਇਹੋ ਜਿਹੇ ਪੜਾਅ 'ਤੇ ਆ ਗਈ ਆ ਕਿ ਸਾਡੇ ਵਿੱਚ ਕੋਈ ਚੇਂਜ ਨਹੀਂ ਆ ਸਕਦੀ, ਖਾਸ ਕਰਕੇ ਸਰੀਰਕ ਬਦਲਾਅ ਨਹੀਂ ਆ ਸਕਦੇ, ਹੈ ਨਾ। ਵੈਸੇ ਤਾਂ ਸੁਭਾਅ ਵੀ ਇਸ ਉਮਰ 'ਚ ਪੱਕ ਜਾਂਦੇ, ਉਹ ਵੀ ਨਹੀਂ ਬਦਲਦੇ, ਪਰ ਜਿਹੜੇ ਹਾਲਾਤ ਹੁੰਦੇ ਆ, ਵਕਤ ਹੁੰਦਾ, ਉਹ ਤੁਹਾਡੇ ਸੁਭਾਅ ਤੱਕ ਵੀ ਚੇਂਜ ਕਰ ਦਿੰਦਾ। ਪਰ ਅੱਜ ਆਪਾਂ ਗੱਲ ਕਰਨੀ ਆ ਸਿਹਤ ਨਾਲ ਜੁੜੀ ਹੋਈ ਅਤੇ ਆਪਦੇ ਆਪ ਦੇ ਸਾਂਭ ਸੰਭਾਲ ਨਾਲ ਜੁੜੀ ਹੋਈ, ਹੈ ਨਾ। ਔਰਤਾਂ ਨੂੰ ਲੱਗਦਾ ਕਿ ਹੁਣ ਸਾਥੋਂ ਪਹਿਲਾਂ ਜਿੰਨੀ ਐਨਰਜੀ ਨਾਲ ਕੰਮ ਨਹੀਂ ਹੁੰਦਾ, ਹੁਣ ਸਾਡੇ ਤੋਂ ਕੋਈ ਖਾਸ ਚੇਂਜ ਨਹੀਂ ਅਸੀਂ ਲਿਆ ਸਕਦੇ, ਹੁਣ ਕੀ ਫਾਇਦਾ ਜਾਂ ਹੁਣ ਸਾਡੇ 'ਚ ਕੀ ਬਦਲਾਅ ਆਉਣਾ। ਇਹ ਵਹਿਮ ਉਹ ਪੱਕੇ ਕਰ ਲੈਂਦੀਆਂ। ਇੱਕ ਤਾਂ ਉਹਨਾਂ ਨੂੰ ਲੱਗਦਾ ਕਿ ਇਸ ਉਮਰ 'ਚ ਮੈਟਾਬੋਲਿਜ਼ਮ ਹੈ ਜਿਹੜਾ ਉਹ ਸਲੋਅ ਹੋ ਜਾਂਦਾ, ਤਾਂ ਇਸ ਕਰਕੇ ਹੁਣ ਕੋਈ ਫਰਕ ਨਹੀਂ ਪੈਣਾ। ਹਾਰਮੋਨਸ ਆ ਜਿਹੜੇ ਉਹ ਗੜਬੜਾ ਜਾਂਦੇ ਹੈਗੇ ਆ ਅਤੇ ਉਹਨਾਂ ਨੂੰ ਮਤਲਬ ਕਾਫੀ ਕੁਛ ਉਹ ਇਸ ਚੀਜ਼ ਨੂੰ ਮੰਨਦੀਆਂ ਕਿ ਕਿ ਸਾਡੇ 'ਚ ਹੁਣ ਇਸ ਉਮਰ 'ਚ ਕੋਈ ਖਾਸ ਬਦਲਾਅ ਨਹੀਂ ਆਉਣਾ। ਸੋ ਉਹਨਾਂ ਦੇ ਆਪਾਂ ਵਹਿਮ ਭਰਮ ਦੂਰ ਕਰਨੇ ਆ, ਕਿਵੇਂ ਇਹ ਸਾਰਾ ਕੁਛ ਹੋ ਸਕਦਾ। ਇਹਦੇ ਵਿੱਚ ਸਾਡਾ ਹੀ ਹੱਥ ਹੈ ਸਭ ਤੋਂ ਵੱਡਾ, ਇਹਦੇ 'ਚ ਕਿਸੇ ਦਾ ਕੋਈ ਨਹੀਂ ਹੈਗਾ, ਉਮਰ ਦਾ ਕੋਈ ਲਿਹਾਜ਼ ਨਹੀਂ। ਮੈਂ ਇਹੋ ਜਿਹੀਆਂ ਔਰਤਾਂ ਨੂੰ ਵੀ ਦੇਖਿਆ ਜਿਹੜੀਆਂ ਆਪਣੀ ਬੇਟੀ ਦੇ ਬਰਾਬਰ ਦੀਆਂ ਲੱਗਦੀਆਂ ਨੇ। ਖਾਸ ਕਰਕੇ ਪੰਜਾਹ ਸਾਲ ਦੀ ਉਮਰ ਦੇ ਵਿੱਚ ਵੀ ਮੈਂ ਇੱਕ ਔਰਤ ਨੂੰ ਦੇਖਿਆ ਕਿ ਜੇ ਉਹਨੂੰ ਅਤੇ ਉਹਦੀ ਬੇਟੀ ਨੂੰ ਅਸੀਂ ਬਰਾਬਰ ਬਿਠਾ ਦਈਏ ਤਾਂ ਉਹ ਵੱਡੀਆਂ ਮਤਲਬ ਭੈਣਾਂ ਲੱਗਦੀਆਂ ਨੇ ਆਪਸ 'ਚ ਵੀ, ਇੱਕ ਵੱਡੀ ਭੈਣ ਆ ਅਤੇ ਇੱਕ ਛੋਟੀ, ਅਤੇ ਉਹ ਮਾਵਾਂ ਧੀਆਂ ਨਹੀਂ ਲੱਗਦੀਆਂ। ਅਤੇ ਉਹਦੇ ਨਾਲ ਮੈਂ ਗੱਲ ਵੀ ਕੀਤੀ ਸੀ, ਮੈਂ ਕਿਹਾ ਵੀ ਤੇਰੇ 'ਚ ਇੰਨੀ ਚੇਂਜ ਕਿਵੇਂ ਆ ਗਈ, ਕਿਉਂਕਿ ਜਦ ਮੈਂ ਉਹਨੂੰ ਪਹਿਲਾਂ ਦੇਖਿਆ, ਸ਼ੁਰੂ ਸ਼ੁਰੂ 'ਚ ਦੇਖਿਆ ਤਾਂ ਉਹ ਬਹੁਤ ਮੋਟੀ ਸੀ, ਹੈਲਦੀ ਸੀ। ਫਿਰ ਉਹਨੂੰ ਮੈਂ ਜਦੋਂ ਦੁਬਾਰਾ ਮਿਲੀ ਤਾਂ ਉਹਦੇ 'ਚ ਬਹੁਤ ਬਦਲਾਅ ਆਇਆ ਸੀ। ਤਾਂ ਉਹ ਕਹਿੰਦੀ ਮੈਂ ਬਹੁਤਾ ਕੁਛ ਨਹੀਂ ਕੀਤਾ, ਇੱਕ ਤਾਂ ਮੈਂ ਉਹਦੇ ਖਾਣ ਪੀਣ 'ਤੇ ਹੀ ਕੰਟਰੋਲ ਕੀਤਾ, ਰਾਤ ਦਾ ਖਾਣਾ ਬੰਦ ਕੀਤਾ, ਬਸ ਪੰਜ ਵਜੇ ਤੋਂ ਬਾਅਦ ਕੁਛ ਨਹੀਂ ਖਾਣਾ। ਇੱਕ ਕਹਿੰਦੀ ਮੈਂ ਭੁੱਜੇ ਹੋਏ ਛੋਲੇ ਖਾਣੇ ਸ਼ੁਰੂ ਕੀਤੇ, ਪਾਣੀ ਜ਼ਿਆਦਾ ਪੀਂਦੀ ਹਾਂ, ਥੋੜ੍ਹੀ ਬਹੁਤ ਵਾਕ ਵੀ ਕਰਦੀ ਹਾਂ। ਸੋ ਇਸੇ ਤਰ੍ਹਾਂ ਦੀਆਂ ਗੱਲਾਂ ਬਾਤਾਂ ਅੱਜ ਆਪਾਂ ਕਰਨੀਆਂ ਕਿ ਆਪਦੇ ਅੰਦਰੋਂ ਵਹਿਮ ਕੱਢੋ ਜਿਹੜੇ ਪੱਕ ਗਏ ਨੇ ਕਿ ਅਸੀਂ ਹੁਣ ਬਦਲ ਨਹੀਂ ਸਕਦੇ। ਇਹ ਵਹਿਮ ਨਹੀਂ, ਇਹ ਤੁਹਾਡੇ ਬਹਾਨੇ ਆ ਅਤੇ ਇਹਨਾਂ ਬਹਾਨਿਆਂ ਨੂੰ ਤੁਸੀਂ ਤੋੜਨਾ ਤਾਂ ਕਿ ਤੁਸੀਂ ਵਧੀਆ ਮਤਲਬ ਹੋ ਹੋ ਸਕੋ। ਇੱਕ ਤਾਂ ਇਹ ਹੈਗਾ ਕਿ ਜਦੋਂ ਔਰਤਾਂ ਕਹਿ ਦਿੰਦੀਆਂ ਨੇ ਨਾ ਕਿ ਮੈਂ ਸਾਰਿਆਂ ਲਈ ਮੇਰੇ ਕੋਲ ਟਾਈਮ ਹੈਗਾ, ਮੈਂ ਉਹਦੇ ਲਈ ਆਹ ਕਰਨਾ, ਉਹਦੇ ਲਈ ਆਹ ਕਰਨਾ, ਉਹਦੇ ਲਈ ਆਹ ਕਰਨਾ, ਪਰ ਆਪਣੇ ਲਈ ਟਾਈਮ ਨਹੀਂ ਹੈ, ਇਹ ਉਹਦਾ ਨੰਬਰ ਇੱਕ ਸਭ ਤੋਂ ਵੱਡਾ ਬਹਾਨਾ ਹੈ। ਤੁਸੀਂ ਪੂਰੇ ਦਿਨ 'ਚ ਆਪਦੇ ਲਈ ਵੀਹ ਮਿੰਟ ਵੀ ਨਹੀਂ ਕੱਢ ਸਕਦੇ? ਵੀਹ ਮਿੰਟ ਤਾਂ ਆਪਣੇ ਆਪ ਨੂੰ ਦੇ ਸਕਦੇ ਹੋ ਨਾ। ਜੇ ਤੁਹਾਨੂੰ ਲੱਗਦਾ ਹੈ ਕਿ ਮੇਰੀ ਬਾਡੀ ਦੇ ਵਿੱਚ ਕੁਛ ਇਸ ਤਰ੍ਹਾਂ ਦੀਆਂ ਚੇਂਜਿਸ ਆ ਗਈਆਂ, ਫਲੈਕਸੀਬਿਲਟੀ ਨਹੀਂ ਰਹੀ, ਤਾਂ ਤੁਸੀਂ ਆਪਦਾ ਖਾਣ ਪੀਣ ਚੇਂਜ ਕਰ ਦਿਓ। ਹੁਣ ਇਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਜੋ ਅਸੀਂ ਜਵਾਨੀ 'ਚ ਜਾਂ ਪਹਿਲਾਂ ਸੋਹਣੀ ਉਮਰ ਦੇ ਵਿੱਚ ਖਾਂਦੇ ਪੀਂਦੇ ਰਹੇ, ਉਦੋਂ ਅਸੀਂ ਕੰਮ ਵੀ ਜ਼ਿਆਦਾ ਕਰਦੇ ਸੀ ਤਾਂ ਉਹ ਹਜ਼ਮ ਹੋ ਜਾਂਦਾ ਸੀ। ਪਰ ਹੁਣ ਜਿਹੜਾ ਉਮਰ ਦੇ ਹਿਸਾਬ ਨਾਲ ਸਾਡੇ ਉਹ ਕੰਮਕਾਰ ਵੀ ਨਹੀਂ ਰਹੇ, ਹੈ ਨਾ, ਬਹੁਤਾ ਖੇਚਲ ਵਾਲਾ ਕੰਮ ਆਪਾਂ ਕਰਦੇ ਨਹੀਂ। ਅੱਜ ਕੱਲ੍ਹ ਤਾਂ ਲਾਈਫ ਸਟਾਈਲ ਇਹੋ ਜਿਹਾ ਹੋ ਗਿਆ ਕਿ ਘਰਾਂ ਦੇ ਵਿੱਚ ਅਸੀਂ ਆਪਦੇ ਹੈਲਪਰ ਰੱਖੇ ਹੋਏ ਆ ਅਤੇ ਵਾਹ ਲੱਗਦੀ ਉਹੀ ਕੰਮ ਸਾਰਾ ਕਰਦੇ, ਅਸੀਂ ਨਹੀਂ ਕਰਦੇ।
ਪਰ ਕੁਛ ਔਰਤਾਂ ਇਹ ਵੀ ਹੈਗੀਆਂ ਜਿਹੜੀਆਂ ਆਪਦੇ ਹੱਥੀਂ ਕੰਮ ਕਰਦੀਆਂ, ਸੋ ਹੱਥੀਂ ਕੰਮ ਕਰਨਾ ਜ਼ਿਆਦਾ ਚੁ ਮਤਲਬ ਉਹਨੂੰ ਜ਼ਿਆਦਾ ਚੁਣੋ ਉਸ ਚੀਜ਼ ਨੂੰ ਕਿ ਜਿਹੜੇ ਕੰਮ ਤੁਸੀਂ ਆਪਦੇ ਹੱਥ ਨਾਲ ਕਰ ਸਕਦੇ ਹੋ ਉਹਨੂੰ ਮਸ਼ੀਨ ਨਾਲ ਨਾ ਕਰੋ। ਹੁਣ ਅੱਜ ਕੱਲ੍ਹ ਡਿਸ਼ ਵਾਸ਼ਰ ਦਾ ਰਿਵਾਜ਼ ਆ ਗਿਆ, ਦੇਖੋ ਦੇਖੀ ਕਈ ਸਾਰੀਆਂ ਔਰਤਾਂ ਮੈਂ ਦੇਖਿਆ ਕਿ ਆਪਣੇ ਇੰਡੀਆ ਦੇ ਵਿੱਚ ਵੀ, ਚਲੋ ਬਾਹਰ ਤਾਂ ਆਪਾਂ ਪਹਿਲਾਂ ਸੁਣਦੇ ਸੀ ਕਿ ਉਹਨਾਂ ਦੇ ਕੰਮਕਾਰ ਇਹੋ ਜਿਹੇ, ਉਹਨਾਂ ਕੋਲ ਟਾਈਮ ਨਹੀਂ ਹੁੰਦਾ, ਅਤੇ ਪਰ ਇੱਧਰ ਵੀ ਹੁਣ ਡਿਸ਼ ਵਾਸ਼ਰ ਲੋਕਾਂ ਨੇ ਲਿਆਂਦੇ ਆ ਘਰਾਂ 'ਚ, ਭਾਂਡੇ ਇਕੱਠੇ ਕਰੀ ਜਾਣੇ ਆ, ਕਰੀ ਜਾਣੇ ਆ, ਕਰੀ ਜਾਣੇ, ਫਿਰ ਉਹਨੂੰ ਭਰ ਦੇਣਾ, ਫਿਰ ਉਹ ਦੋ ਦੋ ਘੰਟੇ ਚੱਲਦੀ ਰਹਿੰਦੀ ਹੈ। ਅਤੇ ਮੈਨੂੰ ਨਹੀਂ ਲੱਗਦਾ ਵੀ ਇਹ ਕੋਈ ਬਹੁਤਾ, ਜੇ ਅਸੀਂ ਖਾ ਲਿਆ ਅਤੇ ਉਹਨੂੰ ਸਾਫ਼ ਕਰਕੇ ਦੋ ਭਾਂਡਿਆਂ ਨੂੰ ਰੱਖਣ 'ਚ ਕੀ ਜਾਂਦਾ। ਕਿੰਨੀਆਂ ਔਰਤਾਂ ਨੇ ਗੁਰਦੁਆਰੇ ਜਾ ਕੇ ਸੇਵਾ ਕਰਦੀਆਂ, ਬਰਤਨ ਸਾਫ਼ ਕਰਦੀਆਂ, ਪਰ ਆਪਣੇ ਘਰਾਂ 'ਚ ਨਹੀਂ ਕਰਦੀਆਂ। ਸੋ ਲਾਈਫ ਸਟਾਈਲ ਨੂੰ ਚੇਂਜ ਕਰੋ, ਹੱਥੀਂ ਕੰਮ ਕਰੋ, ਬਹਾਨੇ ਬਣਾਉਣੇ ਘੱਟ ਕਰੋ। ਇੱਕ ਨਾ ਸਾਡੇ ਮੇਰੇ ਆਂਟੀ ਹੈ, ਸਾਡੇ ਪੜੋਸ 'ਚ ਰਹਿੰਦੇ, ਉਹ ਮੇਰਾ ਹਰ ਇੱਕ ਪੋਡਕਾਸਟ ਸੁਣਦੇ ਆ। ਆਹ ਗੱਲ ਵੀ ਮੇਰਾ ਖਿਆਲ ਉਹ ਸੁਣਦੇ ਹੋਣਗੇ, ਸੁਣ ਲੈਣਗੇ ਅਤੇ ਉਹਨਾਂ ਨੂੰ ਲੱਗੂਗਾ ਕਿ ਮੈਂ ਉਹਨਾਂ ਦੀ ਗੱਲ ਹੀ ਕਰਦੀ ਹਾਂ। ਉਹਨਾਂ ਨੂੰ ਮੈਂ ਜਦੋਂ ਤੋਂ ਦੇਖਦੀ ਹਾਂ ਤੀਹ ਪੈਂਤੀ ਸਾਲ ਪਹਿਲਾਂ ਤੋਂ, ਉਹ ਅੱਜ ਵੀ ਉਹੋ ਜਿਹੇ ਨੇ। ਮਤਲਬ ਜਿਵੇਂ ਉਹਨਾਂ ਦਾ ਕੱਦ ਲੰਬਾ, ਵਾਲ ਬੜੇ ਸੋਹਣੇ ਆ, ਲੰਬੇ ਆ, ਨਾ ਤਾਂ ਮੈਂ ਉਹਨਾਂ ਦਾ ਕਦੇ ਸਿਰ 'ਚ ਚਿੱਟਾ ਵਾਲ ਦੇਖਿਆ। ਮੇਰਾ ਖਿਆਲ ਸੱਠ ਕੁ ਸਾਲ ਦੀ ਉਹਨਾਂ ਦੀ ਉਮਰ ਹੋਣੀ ਆ, ਅਤੇ ਉਹਨਾਂ ਦੇ ਨਾ ਤਾਂ ਸਿਰ 'ਤੇ ਕੋਈ ਚਿੱਟਾ ਵਾਲ ਆ, ਨਾ ਕੋਈ ਚਿਹਰੇ 'ਤੇ ਰਿੰਕਲ ਪਏ ਆ, ਅਤੇ ਬਾਡੀ ਵੀ ਇੰਨੀ ਵਧੀਆ ਲਚਕਦਾਰ, ਅਤੇ ਐਂ ਜਦੋਂ ਤੁਰਦੇ ਆ ਨਾ ਉਹ ਮਤਲਬ ਬੜੇ ਸੋਹਣੇ ਲੱਗਦੇ ਆ, ਹੈ ਨਾ। ਅਤੇ ਉਹਦਾ ਕਾਰਨ ਕੀ ਹੈ ਕਿ ਕਾਫੀ ਸਾਲਾਂ ਤੱਕ, ਹੁਣ ਤਾਂ ਉਹਨਾਂ ਦੇ ਬੱਚੇ ਵਿਆਹੇ ਹੋਏ ਨੇ, ਅਤੇ ਉਹ ਆਪਦੇ ਹੱਥੀਂ ਕੰਮ ਕਰਦੇ ਸੀ, ਪੋਚਾ ਵੀ ਆਪ ਲਾਉਂਦੇ ਸੀ। ਹੁਣ ਬੈਠ ਕੇ ਪੋਚਾ ਲਾਉਂਦੇ ਆ, ਉਹਦੇ ਨਾਲ ਕਿੰਨੀ ਐਕਸਰਸਾਈਜ਼ ਹੁੰਦੀ ਹੈ। ਫਿਰ ਉਹ ਦੁੱਧ ਲੈਣ ਜਾਂਦੇ ਹੁੰਦੇ ਸੀਗੇ ਖੇਤਾਂ 'ਚੋਂ, ਦੋ ਢਾਈ ਕਿਲੋਮੀਟਰ ਡੇਲੀ ਉਹਨਾਂ ਦੀ ਸੈਰ ਹੋ ਜਾਂਦੀ ਸੀ। ਹੁਣ ਤੁਸੀਂ ਦੇਖੋ ਵੀ ਜੇ ਇੰਨੀ ਸੈਰ ਹੁੰਦੀ ਆ, ਹੱਥੀਂ ਕੰਮ ਕਰਨਾ, ਤੇ ਬੰਦੇ ਨੇ ਆਪੇ ਹੀ ਫਿੱਟ ਰਹਿਣਾ। ਉਹਨਾਂ ਨੂੰ ਮੈਂ ਕਦੇ ਨਹੀਂ ਇਹ ਕਹਿੰਦੇ ਸੁਣਿਆ ਕਿ ਮੈਂ ਥੱਕ ਜਾਂਦੀ ਹਾਂ ਜਾਂ ਹੁਣ ਮੈਥੋਂ ਆਹ ਕੰਮ ਨਹੀਂ ਹੁੰਦਾ, ਕਿਉਂਕਿ ਮੈਂ ਅੱਜ ਵੀ ਉਹਨਾਂ ਨੂੰ ਉਸੇ ਤਰ੍ਹਾਂ ਦੇਖਦੀ ਹਾਂ। ਅਸੀਂ ਬੱਚਿਆਂ ਤੋਂ ਵੱਡੀਆਂ ਹੋ ਗਈਆਂ, ਜਵਾਨ ਹੋ ਗਈਆਂ, ਅਤੇ ਪਰ ਉਹਨਾਂ ਨੂੰ ਮੈਂ ਉਵੇਂ ਹੀ ਦੇਖਦੀ ਹਾਂ। ਹਾਲਾਂਕਿ ਦਸ ਕੁ ਸਾਲ ਦਾ ਹੀ ਉਹਨਾਂ ਦਾ ਫਰਕ ਹੈ, ਪਰ ਉਹਨਾਂ ਦੀ ਮੈਰਿਜ ਲੱਗਦਾ ਛੇਤੀ ਹੋ ਗਈ ਹੋਣੀ ਹੈ, ਅਤੇ ਉਹਨੂੰ ਮੈਂ ਆਂਟੀ ਕਹਿੰਦੀ ਹੁੰਦੀ ਸੀਗੀ, ਅਤੇ ਉਹ ਹੁਣ ਵੀ ਉਸੇ ਤਰ੍ਹਾਂ ਪਏ ਆ। ਸੋ ਇਹ ਭਰਮ ਜਿਹੜੇ ਬਹਾਨੇ ਆ ਇਹ ਛੱਡੋ। ਸਭ ਤੋਂ ਪਹਿਲਾਂ ਤਾਂ ਜਿਹੜਾ ਮਿੱਠਾ ਹੈਗਾ ਨਾ, ਖੰਡ ਹੈ, ਉਹ ਆਪਣੀ ਡਾਈਟ 'ਚੋਂ ਮਾਈਨਸ ਕਰ ਦਿਓ, ਕਾਟਾ ਹੀ ਮਾਰ ਦਿਓ। ਕਿਉਂਕਿ ਜੇ ਅੱਜ ਮੈਂ ਇੱਕ ਇੰਟਰਵਿਊ ਹੋਰ ਸੁਣ ਰਹੀ ਸੀ ਸਵੇਰੇ, ਮੈਂ ਸੈਰ ਕਰਨ ਜਾਂਦੀ ਹਾਂ ਅਤੇ ਕੁਛ ਨਾ ਕੁਛ ਮੈਂ ਉਦੋਂ ਸੁਣਦੀ ਰਹਿੰਦੀ ਹਾਂ, ਮੈਂ ਪੋਡਕਾਸਟ ਉਹਨਾਂ ਦਾ ਸੁਣ ਰਹੀ ਸੀਗੀ, ਅਤੇ ਉਹ ਜਿਹੜੇ ਮਾਹਰ ਸੀ ਉਹ ਦੱਸ ਰਹੇ ਸੀ, ਕਹਿੰਦੇ ਵੀ ਜੇ ਤੁਸੀਂ ਆਪਦੀ ਸਿਹਤ ਦੇ ਵਿੱਚ ਸੁਧਾਰ ਕਰਨਾ ਚਾਹੁੰਦੇ ਹੋ, ਚਾਹੁੰਦੇ ਹੋ ਕਿ ਅਸੀਂ ਫਿੱਟ ਰਹੀਏ ਜਾਂ ਥੋੜ੍ਹੀ ਜਿਹੀ ਸਾਡੀ ਬਾਡੀ ਸ਼ੇਪ 'ਚ ਆਵੇ, ਤਾਂ ਆਪਦੇ ਜਿਹੜੇ ਖਾਣ ਪੀਣ ਦੀਆਂ ਆਦਤਾਂ ਸਭ ਤੋਂ ਪਹਿਲਾਂ ਉਹ ਬਦਲੋ, ਕਿਉਂਕਿ ਸਭ ਤੋਂ ਜ਼ਿਆਦਾ ਜਿਹੜਾ ਮਾੜਾ ਪ੍ਰਭਾਵ ਹੈ ਸਾਡੀ ਸਿਹਤ 'ਤੇ ਉਹ ਸਾਡੇ ਖਾਣ ਪੀਣ ਨੇ ਪਾਇਆ। ਪਹਿਲਾਂ ਦੇ ਮੁਕਾਬਲੇ ਅੱਜ ਜੇ ਅਸੀਂ ਸੋਚੀਏ ਵੀ ਕਿੰਨੀਆਂ ਕੁਛ ਚੀਜ਼ਾਂ ਬਾਜ਼ਾਰ 'ਚੋਂ ਸਾਨੂੰ ਇੰਨੀਆਂ ਉਪਲਬਧ ਹੋ ਜਾਂਦੀਆਂ ਕਿ ਅਸੀਂ ਬਰਗਰ ਪੀਜ਼ਿਆਂ 'ਤੇ ਹੋ ਲਏ, ਅਸੀਂ ਕੁਲਚੇ ਖਾਣੇ ਸ਼ੁਰੂ ਕਰਤੇ ਜੀ, ਅਸੀਂ ਨਾਨ ਖਾਣੇ ਸ਼ੁਰੂ ਕਰਤੇ, ਅਸੀਂ ਪੀਜ਼ੇ ਪਾਸਤੇ ਸ਼ੁਰੂ ਕਰਤੇ, ਹੈ ਨਾ, ਮੈਕਰੋਨੀ ਖਾਂਦੇ ਹਾਂ ਅਸੀਂ, ਉਹਨਾਂ 'ਚ ਕੀ ਕੁਛ ਪਾਇਆ ਹੁੰਦਾ, ਕੋਈ ਚਿੱਟੀ ਸੌਸ ਜਿਹੀ ਪਾ ਦਿੰਦੇ ਆ। ਸੋ ਉਹ ਸਾਰੀਆਂ ਚੀਜ਼ਾਂ ਨੇ ਸਾਡਾ ਸੱਤਿਆਨਾਸ਼ ਕੀਤਾ ਅਤੇ ਉਹ ਤਾਂ ਅਸੀਂ ਖਤਮ ਕਰਨਾ ਹੀ ਆ, ਉਹਨੂੰ ਤਾਂ ਅਸੀਂ ਅਲਵਿਦਾ ਕਹਿਣਾ ਹੀ ਆ। ਉਸ ਤੋਂ ਬਿਨਾਂ ਖੰਡ ਜਿਹੜੀ ਸਾਡੇ ਨਾਲ ਬੁਰੀ ਕਰਦੀ ਹੈ, ਤੁਸੀਂ ਸੋਚ ਵੀ ਨਹੀਂ ਸਕਦੇ। ਸੋ ਚਾਲੀ ਸਾਲ ਤੋਂ ਬਾਅਦ ਜਿਹੜੀ ਚੀਨੀ ਆ, ਸ਼ੂਗਰ ਆ, ਉਹ ਸਲੋ ਪੁਆਇਜ਼ਨ ਦਾ ਕੰਮ ਕਰਦੀ ਹੈ। ਹੌਲੀ ਹੌਲੀ ਜ਼ਹਿਰ ਆ ਉਹ ਜਿਹੜਾ ਸਾਡੀ ਬਾਡੀ ਦੇ ਅੰਦਰ ਜਾਂਦਾ ਅਤੇ ਕੈਂਸਰ ਤੱਕ ਵੀ ਇਹਦੇ ਨਾਲ ਸੁਣਿਆ ਕਿ ਲੋਕਾਂ ਨੂੰ ਖੰਡ ਨਾਲ ਵੀ ਹੋਇਆ। ਸੋ ਇੱਕ ਤਾਂ ਇਹ ਆਪਦੀ ਡਾਈਟ ਚੋਂ ਬਿਲਕੁਲ ਕੱਢ ਦਿਓ, ਹੌਲੀ ਹੌਲੀ ਫਿੱਕੀ ਚਾਹ ਪੀਣ ਦੀ ਆਦਤ ਪਾਓ। ਦੋ ਤਿੰਨ ਕੁ ਮਹੀਨੇ, ਉਸ ਤੋਂ ਵੀ ਘੱਟ ਹੀ ਤੁਸੀਂ ਦੇਖੋਗੇ ਕਿ ਤੁਹਾਨੂੰ ਫਿੱਕੀ ਚਾਹ ਸਵਾਦ ਲੱਗਣ ਲੱਗ ਜਾਊਗੀ। ਮੈਂ ਵੀ ਨਹੀਂ ਹੁਣ ਖੰਡ ਤਾਂ ਮੈਂ ਬਿਲਕੁਲ ਨਹੀਂ ਖਾਂਦੀ, ਮੈਂ ਸ਼ੱਕਰ ਪਾ ਲੈਂਦੀ ਹਾਂ। ਵੈਸੇ ਮਿੱਠਾ ਤਾਂ ਮਿੱਠਾ ਹੀ ਹੁੰਦਾ, ਪਰ ਉਹਦੇ ਜਿੰਨਾ ਨੁਕਸਾਨ ਨਹੀਂ ਕਰਦੀ। ਸ਼ੱਕਰ ਵੀ ਮੈਂ ਬਹੁਤ ਲਾਈਟ ਜਿਹੀ ਪਾਉਂਦੀ ਹਾਂ, ਕਿਉਂਕਿ ਇੱਕਦਮ ਮੈਥੋਂ ਫਿੱਕਾ ਨਹੀਂ ਕੀਤਾ ਗਿਆ, ਅਤੇ ਹੌਲੀ ਹੌਲੀ ਮੈਂ ਉਹ ਵੀ ਘਟਾ ਦੇਣਾ ਅਤੇ ਫਿਰ ਫਿੱਕੀ ਚਾਹ ਸਵਾਦ ਲੱਗਣ ਲੱਗ ਜਾਂਦੀ ਹੈ। ਕਈ ਵਾਰ ਕਿਸੇ ਦੇ ਘਰ ਜਾਓ ਅਤੇ ਨਾ ਥੋੜ੍ਹੀ ਜਿਹੀ ਵੀ ਚੀਨੀ ਪਾਈ ਹੋਵੇ ਤਾਂ ਨਾ ਉਹ ਲੰਘਦੀ ਨਹੀਂ ਚਾਹ, ਐਂ ਲੱਗਦਾ ਕਿ ਬੜਾ ਮਿੱਠਾ ਪਾਇਆ। ਸੋ ਇਹ ਆਦਤ ਚੇਂਜ ਕਰੋ। ਇੱਕ ਪਾਣੀ ਜਿਹੜਾ ਹੈਗਾ ਉਹ ਜ਼ਿਆਦਾ ਤੋਂ ਜ਼ਿਆਦਾ ਪੀਓ ਜਿੰਨਾ ਹੋ ਸਕਦਾ, ਮਤਲਬ ਦਿਨ ਦੇ ਵਿੱਚ ਢਾਈ ਤੋਂ ਤਿੰਨ ਲੀਟਰ ਤਾਂ ਤੁਸੀਂ ਪੀ ਲਓ ਬਸ। ਬੋਟਲ ਭਰੋ ਸਿਰਹਾਣੇ, ਹੌਲੀ ਹੌਲੀ ਕਰਕੇ ਪੀਣਾ, ਇੱਕੋ ਲਖਤ ਨਹੀਂ ਪੀਣਾ, ਹੌਲੀ ਹੌਲੀ ਕਰਕੇ ਪੀਣਾ। ਅਤੇ ਇੱਕ ਜਿਹੜੀ ਸੱਤ ਤੋਂ ਅੱਠ ਘੰਟੇ ਦੀ ਨੀਂਦ ਹੈ, ਜੇ ਤੁਸੀਂ ਜਲਦੀ ਸੌਵੋਗੇ, ਜਲਦੀ ਉੱਠੋਗੇ, ਹੈ ਨਾ, ਇਹਦੇ ਨਾਲ ਇੱਕ ਆਪਣਾ ਜਿਹੜਾ ਸਰੀਰ ਦਾ ਸਿਸਟਮ ਹੈ ਉਹ ਵਧੀਆ ਹੋ ਜਾਂਦਾ ਅਤੇ ਇਹਦੇ ਨਾਲ ਤੁਹਾਡੀ ਜਿਹੜੀ ਸਿਹਤ ਆ ਉਹਦੇ ਵਿੱਚ ਵੀ ਕਾਫੀ ਸੁਧਾਰ ਆਉਂਦਾ ਹੈਗਾ। ਅਤੇ ਦੂਜਾ ਹੈਗਾ ਕਿ ਤੁਸੀਂ ਆਪਦੇ ਲਈ ਟਾਈਮ ਕੱਢੋ, ਜੇ ਹੁਣ ਤੱਕ ਨਹੀਂ ਕੱਢਿਆ ਤਾਂ ਮਿੰਨਤੀ ਹੈ ਵੀ ਆਪਦੇ ਲਈ ਟਾਈਮ ਕੱਢੋ, ਤਾਂ ਫਿਰ ਤੁਸੀਂ ਇਹ ਬਹਾਨੇ ਬਣਾਉਣੇ ਭੁੱਲ ਜਾਓਗੇ ਕਿ ਸਾਡੀ ਸਿਹਤ 'ਚ ਹੁਣ ਸੁਧਾਰ ਨਹੀਂ ਹੋਣਾ। ਸਵੇਰੇ ਉੱਠੋ, ਵੀਹ ਕੁ ਮਿੰਟ ਸਟ੍ਰੈਚ ਕਰੋ ਬਾਡੀ ਨੂੰ, ਮੂਵਮੈਂਟ ਕਰੋ ਆ ਗੁੱਟਾਂ ਦੀ, ਹੈ ਨਾ, ਪੈਰਾਂ ਨੂੰ, ਗੋਡਿਆਂ ਨੂੰ, ਇੱਥੋਂ ਮੋਢਿਆਂ ਨੂੰ, ਇਹਨਾਂ ਦੀ ਵਰਜਿਸ਼। ਸਰੀਰ ਦੇ ਹਰ ਅੰਗ ਦੇ ਵਿੱਚ ਜੇ ਮੂਵਮੈਂਟ ਹੁੰਦੀ ਰਹੂਗੀ, ਲਚਕੀਲਾਪਣ ਆਊਗਾ, ਤਾਂ ਵਧੀਆ ਤੁਸੀਂ ਸ਼ੇਪ 'ਚ ਰਹੋਗੇ। ਅਤੇ ਇੱਕ ਰਾਤ ਨੂੰ ਸੌਣ ਤੋਂ ਪਹਿਲਾਂ ਸਕਿਨ ਕੇਅਰ ਦਾ ਮੈਂ ਤੁਹਾਨੂੰ ਥੋੜ੍ਹਾ ਜਿਹਾ ਦੱਸਣਾ। ਇੱਕ ਦਿਨ ਮੈਂ ਪਹਿਲਾਂ ਵੀ ਦੱਸਿਆ ਸੀ ਕਿਸੇ ਐਪੀਸੋਡ 'ਚ ਕਿ ਉਹ ਕਿਵੇਂ ਕਰਨਾ ਤੁਸੀਂ, ਕਿਉਂਕਿ ਦਿਨੇ ਆਪਾਂ ਬਾਜ਼ਾਰ ਬਜ਼ੂਰ ਵੀ ਜਾ ਆਈਏ, ਕਿਤੇ ਜਾਈਏ, ਇੰਨੀ ਧੂੜ ਮਿੱਟੀ ਹੈਗੀ ਹੈ ਕਿ ਆਪਾਂ ਸਿਰ 'ਚ ਵੀ, ਮੂੰਹ 'ਤੇ ਵੀ ਮਿੱਟੀ ਮੁੱਟੀ ਪਵਾ ਹੀ ਲਿਆਉਂਦੇ ਹਾਂ। ਸੋ ਸੌਣ ਵੇਲੇ ਤੁਸੀਂ ਆਪਦਾ ਸਭ ਤੋਂ ਪਹਿਲਾਂ ਫੋਕੇ ਪਾਣੀ ਨਾਲ ਮੂੰਹ ਧੋਣਾ ਅਤੇ ਫਿਰ ਉਸ ਤੋਂ ਬਾਅਦ ਸਕਰਬ ਕਰੀਮ ਕੋਈ ਹੈਗਾ, ਸਕਰਬਰ ਹੈਗਾ ਜੇ ਤੁਹਾਡੇ ਕੋਲ ਤਾਂ ਉਹ ਤੁਸੀਂ ਲਾਓ, ਨਹੀਂ ਤਾਂ ਚੌਲਾਂ ਨੂੰ ਪੀਸ ਕੇ ਵੀ ਅਸੀਂ ਸਕਰਬ ਬਣਾ ਸਕਦੇ ਹਾਂ। ਬਸ ਉਹ ਦਰਦਰਾ ਜਿਹਾ ਹੁੰਦਾ, ਉਹਦੇ ਨਾਲ ਆ ਜਿਹੜੇ ਆਪਣਾ ਸਕਿੰਨ ਹੈ ਨਾ, ਉਹ 'ਚੋਂ ਮਿੱਟੀ ਦੇ ਕਣ ਕੁਣ ਬਾਹਰ ਨਿਕਲੇ ਆਉਂਦੇ ਆ।
ਫਿਰ ਉਹਨੂੰ ਕਿਸੇ ਅੱਛੇ ਜਿਹੇ ਕਲੀਨਜ਼ਰ ਨਾਲ, ਕਲੀਨਜ਼ਿੰਗ ਮਿਲਕ ਨਾਲ ਜਾਂ ਕਿਸੇ ਕਲੀਨਜ਼ਿੰਗ ਕਰੀਮ ਨਾਲ ਉਹਨੂੰ ਧੋਵੋ ਮੂੰਹ ਨੂੰ, ਅਤੇ ਉਸ ਤੋਂ ਬਾਅਦ ਕੋਈ ਵਧੀਆ ਜਿਹਾ ਮੋਇਸਚਰਾਈਜ਼ਰ ਲਾ ਕੇ ਅਤੇ ਤੁਸੀਂ ਸੌਂ ਜਾਣਾ ਹੈ ਨਾ। ਅਤੇ ਇੱਕ ਸਕਿਨ ਟੋਨਰ ਆਉਂਦਾ, ਉਹ ਲਾ ਲਓ ਪਹਿਲਾਂ, ਉਹਨੂੰ ਐਂ ਥਪਥਪਾ ਕੇ ਲਾ ਲਓ। ਉਸ ਤੋਂ ਬਾਅਦ ਇੱਕ ਸੀਰਮ ਆਉਂਦਾ, ਉਹਦੇ ਨਾਲ ਮਸਾਜ ਕਰ ਲਓ ਅਤੇ ਐਂਡ 'ਤੇ ਮੋਇਸਚਰਾਈਜ਼ਰ ਲਾਓ। ਬਸ ਇਹ ਸਕਿਨ ਕੇਅਰ ਹੈ, ਦਸ ਬਾਰਾਂ ਮਿੰਟ 'ਚ ਹੋ ਜਾਂਦੀ ਹੈ ਅਤੇ ਆਰਾਮ ਨਾਲ ਸੌਂ ਜਾਓ। ਟਾਈਮ 'ਤੇ ਸੌਣਾ, ਟਾਈਮ 'ਤੇ ਉੱਠਣਾ। ਸੌਣ ਵੇਲੇ ਜੇ ਹੋ ਸਕਦਾ ਥੋੜ੍ਹੇ ਮੈਡੀਟੇਸ਼ਨ ਵਾਂਗ ਵੀ ਥੋੜ੍ਹੇ ਲੰਬੇ ਲੰਬੇ ਸਾਹ ਲਓ, ਰਿਲੈਕਸ ਹੋ ਕੇ ਲੇਟੋ, ਸ਼ਾਂਤ ਚਿੱਤ ਹੋ ਕੇ। ਅਤੇ ਇਹ ਸਭ ਚੀਜ਼ਾਂ ਅਸਰ ਪਾਉਂਦੀਆਂ ਨੇ ਸਾਡੇ ਸਰੀਰ 'ਤੇ, ਅਤੇ ਤਾਂ ਕਿ ਸਾਨੂੰ ਐਨਰਜੀ ਮਿਲੇ ਇਹਨਾਂ ਚੀਜ਼ਾਂ ਨਾਲ, ਇਹ ਸਾਨੂੰ ਕਰਦੇ ਰਹਿਣਾ ਚਾਹੀਦਾ। ਅਤੇ ਹੁਣ ਬਹਾਨੇ ਨਹੀਂ ਬਣਾਉਣੇ ਵਾਰ-ਵਾਰ ਕਿ ਨਹੀਂ ਹੁਣ ਤਾਂ ਮੈਂ ਚਾਲੀ ਨੂੰ ਕ੍ਰੋਸ ਕਰ ਗਈ, ਪੰਤਾਲੀ ਨੂੰ ਕਰ ਗਈ, ਹੁਣ ਮੇਰੇ 'ਚ ਕੋਈ ਬਦਲਾਅ ਨਹੀਂ ਆਉਣਾ। ਬਹੁਤ ਬਦਲਾਅ ਮੈਂ ਆਉਂਦੇ ਦੇਖਿਆ, ਦੋ ਤਿੰਨ ਉਦਾਹਰਨਾਂ ਮੈਂ ਤੁਹਾਨੂੰ ਦਿੱਤੀਆਂ ਨੇ। ਅਤੇ ਬਹੁਤ ਸਾਰੀਆਂ ਔਰਤਾਂ ਪਾਰਕਾਂ ਦੇ ਵਿੱਚ, ਇੱਕ ਸਾਡੇ ਅੰਕਲ ਸੀਗੇ, ਹੁਣ ਤਾਂ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦਾ ਮਤਲਬ ਬੈਠਣ ਦਾ ਹੀ ਕੰਮ ਸੀ ਜ਼ਿਆਦਾ, ਸ਼ੋਪ ਸੀਗੀ ਉਹਨਾਂ ਦੀ। ਅਤੇ ਉਹ ਨਾ ਸ਼ਾਮ ਨੂੰ ਸਾਡੇ ਘਰ ਦੇ ਨੇੜੇ ਇੱਕ ਪਾਰਕ ਹੈ, ਕਈ ਵਾਰ ਲੰਘਦੇ ਵੇਖਣਾ ਕਿ ਉਹ ਵਾਲੀਬਾਲ ਖੇਡ ਰਹੇ ਆ ਡੇਲੀ। ਅਤੇ ਇੱਕ ਵਾਰੀ ਅਸੀਂ ਉਹਨਾਂ ਦੀ ਸ਼ੋਪ 'ਤੇ ਗਏ, ਮੈਂ ਕਿਹਾ ਵੀ ਅੰਕਲ ਤੁਸੀਂ ਤਾਂ ਹੁਣ ਵੀ ਬੱਚਿਆਂ ਵਾਂਗੂ ਵਾਲੀਬਾਲ ਦੀ ਗੇਮ ਲਾਉਂਦੇ ਹੋ। ਤਾਂ ਉਹ ਕਹਿੰਦੇ ਬੇਟਾ ਇਹ ਮੇਰੀ ਮਜਬੂਰੀ ਹੈ, ਕਹਿੰਦੇ ਮੈਂ ਸਾਰਾ ਦਿਨ ਬੈਠਾ ਰਹਿੰਦਾ, ਮੇਰਾ ਬੈਠਣ ਦਾ ਹੀ ਕੰਮ ਆ, ਸੋ ਮੈਂ ਸ਼ਾਮ ਨੂੰ ਗੇਮ ਲਾਉਣਾ, ਉਹਦੇ ਨਾਲ ਕੀ ਹੈ ਕਿ ਵਰਜਿਸ਼ ਹੁੰਦੀ ਹੈ, ਹੱਡ ਪੈਰ ਖੁੱਲ੍ਹਦੇ ਆ। ਸੋ ਬੜੀ ਸੋਹਣੀ ਗੱਲ ਸੀਗੀ। ਹਰ ਬੰਦਾ ਜਿੰਨੇ ਵੀ ਪਾਰਕਾਂ 'ਚ ਫਿਰਦੇ ਹੁੰਦੇ ਆ, ਮੈਂ ਸਵੇਰੇ ਜਾਂਦੀ ਹਾਂ, ਉਹ ਆਪਦੀ ਸਿਹਤ ਲਈ ਥੋੜ੍ਹੇ ਜਾਗਰੂਕ ਨੇ ਤਾਂ ਹੀ ਉਹ ਕਰਦੇ ਆ ਨਾ ਸੈਰਾਂ। ਅਤੇ ਨਰਿੰਦਰ ਕਪੂਰ ਹੋਣੀ ਬਹੁਤ ਵੱਡੇ ਵਿਦਵਾਨ ਨੇ ਜਿਹੜੇ ਉਹ ਹਮੇਸ਼ਾ ਹੀ ਕਹਿੰਦੇ ਆ, ਕਹਿੰਦੇ ਵੀ ਜਿਹੜੀ ਸੈਰ ਹੈ ਨਾ ਉਹ ਤੰਦਰੁਸਤੀ ਲਈ ਨਹੀਂ ਅਸੀਂ ਕਰਦੇ, ਤੰਦਰੁਸਤ ਹਾਂ ਤਾਂ ਹੀ ਸੈਰ ਕਰਨ ਜਾਂਦੇ ਹਾਂ। ਸੋ ਆਪਦੇ ਆਪ ਨੂੰ ਬਿਮਾਰ ਡਿਕਲੇਅਰ ਨਾ ਕਰੋ, ਸੈਰ ਕਰੋ, ਜਦੋਂ ਟਾਈਮ ਮਿਲਦਾ ਤੁਰੋ, ਜੇ ਘਰੇ ਖੁੱਲ੍ਹੀ ਥਾਂ ਹੈਗੀ ਆ ਤਾਂ ਉੱਥੇ ਟਹਿਲ ਕਦਮੀ ਕਰਿਆ ਕਰੋ, ਤੁਰਿਆ ਫਿਰਿਆ ਕਰੋ, ਪੌੜੀਆਂ ਹੀ ਚੜ੍ਹ ਲਓ, ਉਤਰ ਜੋ ਚੜ੍ਹ ਜੋ, ਜੇ ਤੁਹਾਡੇ ਗੋਡੇ ਸਹੀ ਹੈ ਤਾਂ ਕੁਛ ਵੀ ਕਰੋ, ਐਫਰਟ ਕਰਨੇ ਪੈਂਦੇ ਆ। ਮੈਂ ਜਦੋਂ ਪਾਰਕ 'ਚ ਸੈਰ ਕਰਨ ਜਾਂਦੀ ਹਾਂ, ਮੈਂ ਦੇਖਦੀ ਹਾਂ ਇੱਕ ਨਾ ਆਂਟੀ ਹੈਗੇ ਆ, ਉਹ ਹੌਲੀ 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 ਜਿਵੇਂ ਆਪਾਂ ਜੋਗਿੰਗ ਕਰਦੇ ਹਾਂ, ਪਾਰਕ ਦੇ ਇੱਕ ਸਿਰੇ ਤੋਂ ਦੂਜੇ ਸਿਰੇ ਬਿਨਾਂ ਰੁਕੇ ਜਾਂਦੇ ਆ। ਅਤੇ ਉਹਨਾਂ ਦੀ ਉਮਰ ਵੀ ਮੇਰਾ ਖਿਆਲ ਪੰਜਾਹ ਤੋਂ ਪਚਵੰਜਾ ਸੱਠ ਦੇ ਵਿੱਚ ਵਿੱਚ ਹੋਣੀ ਹੈ, ਅਤੇ ਪਰ ਉਹ ਡੇਲੀ ਇਸੇ ਤਰ੍ਹਾਂ ਕਰਦੇ ਆ, ਹੌਲੀ ਹੌਲੀ ਜੇ ਜੋਗਿੰਗ ਜਿਹੀ ਕਰਦੇ ਕਰਦੇ ਜਾਂਦੇ ਆ ਅਤੇ ਪੂਰਾ ਚੱਕਰ ਉਹ ਪਾਰਕ ਦਾ ਲਾਉਂਦੇ ਆ, ਉਹ ਤਕਰੀਬਨ ਦੋ ਕਿਲੋਮੀਟਰ ਬਣ ਜਾਂਦਾ ਇੱਕ ਤੋਂ ਦੂਜੇ ਸਿਰੇ ਤੱਕ। ਸੋ ਇਹ ਸਾਰੇ ਆਪਣੇ ਲਈ ਐਫਰਟ ਕਰਦੇ ਆ, ਇਹਨਾਂ ਨੇ ਆਪਦਾ ਆਰਾਮ ਤਿਆਗਿਆ ਹੋਇਆ ਅਤੇ ਇਹਨਾਂ ਕੋਲ ਫਿਰ ਭਰਮ ਵੀ ਨਹੀਂ ਹੈਗੇ ਵੀ ਸਾਡਾ ਸਿਹਤ ਨਹੀਂ ਠੀਕ, ਕਿਉਂਕਿ ਐਫਰਟ ਲਾਉਂਦੇ ਆ। ਸੋ ਚਾਲੀ ਸਾਲ ਕੁਛ ਵੀ ਨਹੀਂ ਹੈਗੇ ਅਤੇ ਤੁਹਾਡਾ ਕਾਫੀ ਹਿੱਸਾ ਹਾਲੇ ਬਾਕੀ ਹੈ। ਸੋ ਆਪਦੇ ਆਪ ਨੂੰ ਇਹਨਾਂ ਵਹਿਮਾਂ ਚੋਂ ਕੱਢੋ ਅਤੇ ਫਿਟਨੈਸ ਲਈ ਹੁਣੇ ਤੋਂ ਆਪਦਾ ਇੱਕ ਪਲਾਨ ਬਣਾਓ। ਹੁਣ ਇਹ ਜਿੰਨੀਆਂ ਗੱਲਾਂ ਇੱਥੇ ਆਪਾਂ ਕੀਤੀਆਂ, ਇਹਦੇ ਚੋਂ ਤੁਹਾਨੂੰ ਕਿਹੜੀ ਗੱਲ ਸਭ ਤੋਂ ਜ਼ਿਆਦਾ ਚੰਗੀ ਲੱਗੀ ਹੈ? ਕਿਹੜੀ ਗੱਲ ਤੁਹਾਨੂੰ ਲੱਗਦਾ ਕਿ ਹਾਂ ਅਸੀਂ ਵੀ ਇੱਦਾਂ ਕਰਕੇ ਦੇਖੀਏ ਤਾਂ ਚੇਂਜ ਆ ਸਕਦੀ ਹੈ? ਜਾਂ ਜੇ ਤੁਸੀਂ ਵੀ ਇਹ ਵਹਿਮ ਭਰਮ ਪਾਲੇ ਹੋਏ ਆ ਤਾਂ ਉਹ ਵੀ ਜ਼ਰੂਰ ਦੱਸੋ ਕਿ ਹਾਂ ਭੈਣ ਜੀ, ਮੈਨੂੰ ਇਹ ਵਹਿਮ ਹੈਗਾ ਜਾਂ ਇਹ ਭਰਮ ਹੈਗਾ ਕਿ ਮੈਂ ਨਹੀਂ ਹੁਣ ਉਸ ਤਰ੍ਹਾਂ ਦੀ ਹੋ ਸਕਦੀ। ਸੋ ਇਹ ਤਾਂ ਔਰਤਾਂ ਦੀ ਕੋਸ਼ਿਸ਼ ਹੈ ਕਿ ਉਹ ਕਿੰਨਾ ਕੁ ਆਪਦੇ ਆਪ ਨੂੰ ਚੇਂਜ ਲਿਆ ਸਕਦੀਆਂ। ਸਗੋਂ ਨਾ ਇੱਕ ਚੈਲੰਜ ਆਪਦੇ ਆਪ ਨਾਲ ਕਰਿਆ ਕਰੋ, ਆਪਦੇ ਆਪ ਨੂੰ ਇੱਕ ਮੌਕਾ, ਮਤਲਬ ਟਾਈਮ ਦਿਆ ਕਰੋ ਕਿ ਮੈਂ ਇੰਨੇ ਟਾਈਮ ਦੇ ਵਿੱਚ ਇੰਨਾ ਆਪਦਾ ਭਾਰ ਘਟਾਉਣਾ, ਮੈਂ ਇੱਕ ਮਹੀਨੇ ਦੇ ਵਿੱਚ ਇੰਨੇ ਕਿੱਲੋ ਘਟਾਉਣਾ, ਮੈਂ ਇੱਕ ਮਹੀਨੇ ਦੇ ਵਿੱਚ ਆਹ ਇਹ ਸੂਟ ਜਿਹੜਾ ਮੈਨੂੰ ਹੁਣ ਟਾਈਟ ਆ ਉਹ ਮੈਂ ਮੈਨੂੰ ਆਉਣ ਲੱਗ ਜਾਊਗਾ। ਸੋ ਇਹੋ ਜਿਹੇ ਜਿਹੜੇ ਚੈਲੰਜ ਆ ਜਦੋਂ ਆਪਣੇ ਆਪ ਨੂੰ ਅਸੀਂ ਦੇਵਾਂਗੇ ਤਾਂ ਉਮਰ ਫਿਰ ਕੋਈ ਮਾਇਨੇ ਨਹੀਂ ਰੱਖਦੀ। ਕੋਈ ਨਹੀਂ ਤੁਹਾਨੂੰ ਕਹੂਗਾ ਤੁਸੀਂ ਚਾਲੀ ਸਾਲ ਦੇ ਆ ਨਾ, ਤੁਸੀਂ ਤਾਂ ਆਪਦੇ ਬੱਚਿਆਂ ਦੇ ਬਰਾਬਰ ਦੇ ਪੱਚੀ ਛੱਬੀ ਸਾਲ ਦੇ ਲੱਗੋਗੇ। ਸੋ ਇਹ ਕੋਈ ਵੱਡੀ ਗੱਲ ਨਹੀਂ ਹੈਗੀ, ਬਹੁਤ ਸਾਰੇ ਬਦਲਾਅ ਆ ਸਕਦੇ ਆ। ਸਾਡੇ ਕੋਲ ਅਦਨਾਨ ਸਾਮੀ ਦੀ ਉਦਾਹਰਨ ਹੈਗੀ ਹੈ। ਤੁਸੀਂ ਸਾਰਿਆਂ ਨੇ ਉਹ ਸਿੰਗਰ ਹੈ ਜਿਹੜੇ ਅਦਨਾਨ ਸਾਮੀ, ਉਹਨਾਂ ਨੂੰ ਦੇਖਿਆ ਹੋਣਾ, ਕਿੰਨਾ ਮੋਟਾਪਾ ਸੀ, ਮੇਰਾ ਖਿਆਲ ਢਾਈ ਸੌ ਕਿੱਲੋ ਸੀ ਭਾਰ ਉਹਨਾਂ ਦਾ ਜਾਂ ਉਸ ਤੋਂ ਵੀ ਜ਼ਿਆਦਾ, ਮੈਨੂੰ ਹੁਣ ਪੂਰਾ ਪਤਾ ਨਹੀਂ ਹੈ। ਅਤੇ ਉਹਨਾਂ ਨੇ ਹੈਰਾਨੀਜਨਕ ਬਦਲਾਅ ਲਿਆਂਦਾ ਸੀ ਆਪਣੇ ਆਪ 'ਚ। ਨਛੱਤਰ ਗਿੱਲ ਜਿਹੜੇ ਪੰਜਾਬੀ ਦੇ ਸਿੰਗਰ ਆ, ਉਹਨਾਂ ਦਾ ਜੇ ਅਸੀਂ ਗੱਲ ਕਰੀਏ ਤਾਂ ਉਹ ਕਿੰਨੇ ਮੋਟੇ ਸੀ ਅਤੇ ਉਹ ਕਿੱਥੋਂ ਤੋਂ ਕਿੱਥੇ ਆ ਗਏ। ਸੋ ਔਰਤਾਂ ਵੀ ਜੇ ਆਦਮੀ ਐਫਰਟ ਕਰਦੇ ਆ ਤਾਂ ਔਰਤਾਂ ਵੀ ਕਰ ਸਕਦੀਆਂ, ਕਿਉਂਕਿ ਅੱਜ ਤੋਂ ਥੋੜ੍ਹੇ ਟਾਈਮ ਬਾਅਦ, ਚਾਰ ਪੰਜ ਸਾਲ ਬਾਅਦ ਜੇ ਤੁਸੀਂ ਹੋਰ ਵੀ ਤੁਹਾਡੇ 'ਚ ਖਰਾਬੀਆਂ ਮੁਸ਼ਕਲਾਂ ਆਉਣੀਆਂ ਸ਼ੁਰੂ ਹੋ ਗਈਆਂ ਤਾਂ ਤੁਹਾਨੂੰ ਹੀ ਲੋੜ ਪੈਣੀ ਆ ਬਾਕੀ ਸਾਰਿਆਂ ਦੀ। ਤੁਸੀਂ ਸਾਰਿਆਂ ਨੂੰ ਆਵਾਜ਼ਾਂ ਮਾਰਿਆ ਕਰੋਗੇ ਕਿ ਆ ਜਾਓ ਕੋਈ ਪਾਣੀ ਦਾ ਗਲਾਸ ਫੜਾ ਦਿਓ। ਇਹ ਹਾਲਤ ਸੱਚੀ ਹੋ ਜਾਂਦੀ ਹੈ। ਜ਼ਰੂਰੀ ਨਹੀਂ ਕਿ ਤੁਹਾਨੂੰ ਸੱਤਰ ਅੱਸੀ ਸਾਲ ਤੋਂ ਤੱਕ ਤੁਸੀਂ ਪਹੁੰਚੋ, ਤੁਸੀਂ ਪੰਜਾਹ ਸਾਲ ਦੀ ਉਮਰ 'ਚ ਵੀ ਇੰਨੇ ਥੱਕੇ ਹੋ ਸਕਦੇ ਹੋ ਕਿ ਤੁਸੀਂ ਮੰਜੇ 'ਤੇ ਬੈਠੇ ਹੋ ਅਤੇ ਦੂਜਿਆਂ ਨੂੰ ਆਵਾਜ਼ਾਂ ਮਾਰੋ। ਇੱਕ ਨਾ ਇੱਕ ਹੋਰ ਮੈਂ ਤੁਹਾਨੂੰ ਦੱਸਦੀ ਹਾਂ, ਜਾਂਦੇ ਜਾਂਦੇ ਗੱਲ ਸਾਂਝੀ ਕਰਦੀ ਹਾਂ, ਕਿਉਂਕਿ ਪਾਰਕ 'ਚ ਮੈਂ ਜਦੋਂ ਵੀ ਸੈਰ ਕਰਨ ਜਾਂਦੀ ਹਾਂ ਉੱਥੋਂ ਕੁਛ ਨਾ ਕੁਛ ਮੈਟੀਰੀਅਲ ਮਿਲ ਜਾਂਦਾ। ਅਤੇ ਇੱਕ ਨਾ ਲੇਡੀ ਸੀਗੀ, ਉਹ ਆਪਣੇ ਹਸਬੈਂਡ ਨਾਲ ਆਏ ਅਤੇ ਕਾਫੀ ਬੋਝਲ ਸਰੀਰ ਸੀ ਉਹਨਾਂ ਦਾ, ਕਾਫੀ ਜ਼ਿਆਦਾ, ਅਤੇ ਉਹ ਹੌਲੀ ਹੌਲੀ ਤੁਰ ਰਹੇ ਸੀ। ਅਤੇ ਉੱਥੇ ਨਾ ਇੱਕ ਹੈਗਾ ਜਿਹੜੀ ਮਸ਼ੀਨ ਸੀਗੀ ਕਿ ਅਸੀਂ ਉਹ ਪਿੱਠ ਦੇ ਨਾਲ ਉਹਨੂੰ ਜ਼ੋਰ ਲਾ ਕੇ ਪਿਛਾਂਹ ਕਰਦੇ ਹਾਂ, ਨਾਲੇ ਉਹਦੇ ਨਾਲ ਆਹ ਇੱਥੋਂ ਮਤਲਬ ਥਾਈਜ਼ ਦੀ ਐਕਸਰਸਾਈਜ਼ ਹੁੰਦੀ ਹੈ, ਨਾਲੇ ਪਿੱਛੋਂ ਬੈਕ ਦੀ, ਅਤੇ ਉਹ ਪੂਰਾ ਜ਼ੋਰ ਲਾ ਕੇ ਆਪਦਾ ਹੀ ਪੂਰੀ ਬਾਡੀ ਦਾ ਪਿੱਛੇ ਨੂੰ ਜਾਂਦੇ ਆ, ਫਿਰ ਥੱਲੇ ਨੂੰ, ਹੈ ਨਾ।
ਅਤੇ ਉਹਨਾਂ ਨੇ ਨਾ ਉਹਨੂੰ ਉੱਥੇ ਕਹਿੰਦੇ ਇੱਥੇ ਬੈਠ, ਅਤੇ ਤੁਸੀਂ ਮੰਨੋਗੇ ਨਹੀਂ ਕਿ ਉਹ ਥੋੜ੍ਹੀ ਜਿਹੀ ਉੱਚੀ ਸੀਗੀ, ਮਤਲਬ ਇੰਨੀ ਕੁ ਉੱਚੀ ਹੋਣੀ ਹੈ ਜਿੰਨਾ ਉਹ ਸੋਫਾ ਹੈਗਾ, ਵੀ ਇੰਨੀ ਕੁ ਉੱਚੀ ਲੱਤ ਚੁੱਕ ਕੇ ਉਹਨਾਂ ਨੇ ਉਹਦੇ 'ਤੇ ਬੈਠਣਾ ਸੀ, ਪਰ ਉਸ ਲੇਡੀ ਤੋਂ ਲੱਤ ਨਹੀਂ ਚੁੱਕੀ ਗਈ, ਉਹਦੇ 'ਤੇ ਇੰਨਾ ਜ਼ਿਆਦਾ ਮੋਟਾਪਾ ਸੀ। ਤਾਂ ਮੈਂ ਦੇਖ ਕੇ ਹੈਰਾਨ ਰਹਿ ਗਈ, ਕੰਨਾਂ ਨੂੰ ਹੱਥ ਲਾਉਣ ਵਾਲੀ ਗੱਲ ਸੀ। ਤਾਂ ਫਿਰ ਮੈਥੋਂ ਰਹਿ ਨਹੀਂ ਹੋਇਆ, ਮੈਂ ਕਹਿ ਤਾ, ਮੈਂ ਕਿਹਾ ਵੀ ਤੁਸੀਂ ਆਂਟੀ ਪਹਿਲਾਂ ਹੌਲੀ ਹੌਲੀ ਨਾ ਵਾਕ ਕਰੋ, ਹੌਲੀ ਹੌਲੀ ਕਰੋ, ਤੁਸੀਂ ਐਕਸਰਸਾਈਜ਼ਾਂ ਹਲੇ ਇੰਨੀਆਂ ਨਾ ਕਰੋ। ਅਤੇ ਉਹ ਕਹਿੰਦੀ ਹਾਂ ਵੀ ਮੈਂ ਤਾਂ ਕਦੇ ਆਈ ਨਹੀਂ, ਮੈਂ ਤਾਂ ਵੀ ਮੋਟਾਪਾ ਬਹੁਤ ਆ ਗਿਆ। ਉਹਨਾਂ ਨੇ ਇਸ ਗੱਲ ਨੂੰ ਮੰਨਿਆ। ਸੋ ਉਹੋ ਜਿਹੀ ਨੌਬਤ ਨਹੀਂ ਅਸੀਂ ਆਉਣ ਦੇਣੀ। ਚਾਲੀ ਸਾਲ ਤਾਂ ਕੁਛ ਵੀ ਨਹੀਂ ਹੁੰਦੇ, ਅਸੀਂ ਚਾਲੀ ਸਾਲ ਦੇ ਵਿੱਚ ਵੀਹ ਦੇ ਲੱਗਣਾ, ਇਹ ਆਪਣੇ ਆਪ ਨਾਲ ਵਾਅਦਾ ਕਰੋ। ਚਿਹਰੇ ਦੀਆਂ ਝੁਰੜੀਆਂ ਗਾਇਬ ਹੋਣਗੀਆਂ। ਪਾਣੀ ਜ਼ਿਆਦਾ ਪੀਓ, ਹੈਲਦੀ ਚੀਜ਼ਾਂ ਖਾਓ, ਅਤੇ ਆ ਜਿਹੜੇ ਅੱਜ ਕੱਲ੍ਹ ਜਿਹੜਾ ਫਾਸਟ ਫੂਡ ਹੈਗਾ ਹੈ ਨਾ, ਇਹਨੂੰ ਬੱਚਿਆਂ ਦੇ ਨਾਲ ਹੀ ਬੱਚੇ ਨਾ ਬਣੋ ਕਿ ਨਿਆਣੇ ਖਾਂਦੇ ਆ ਮੈਂ ਵੀ ਖਾ ਲਾਂ। ਕਈ ਔਰਤਾਂ ਮੈਂ ਦੇਖੀਆਂ ਬੱਚੇ ਚਿਪਸ ਖਾਂਦੇ ਆ ਅਤੇ ਨਾਲ ਹੀ ਬੈਠੀਆਂ ਖਾਈ ਜਾਣਗੀਆਂ, ਬੱਚੇ ਕੁਰਕੁਰੇ ਖਾਂਦੇ ਆ, ਚਲੋ ਬੱਚੇ ਫਿਰ ਵੀ ਉਹਨਾਂ ਦੀ ਦੌੜ ਭੱਜ ਹੁੰਦੀ ਹੈ ਹੈ ਨਾ, ਉਹਨਾਂ ਨੂੰ ਸਹੀ ਹੋ ਜਾਂਦਾ। ਸੋ ਜੇ ਆਪਦੇ ਆਪ 'ਚ ਚੇਂਜ ਲਿਆਉਣੀ ਹੈ, ਆਪਦਾ ਲਾਈਫ ਸਟਾਈਲ ਟੋਟਲੀ ਬਦਲ ਦਿਓ। ਬਲੇਮ ਨਹੀਂ ਕਰਨਾ ਕਿ ਹੁਣ ਉਮਰ ਦੇ ਨਾਲ ਫਰਕ ਪੈ ਗਿਆ, ਇਹ ਲਾਈਫ ਸਟਾਈਲ ਨਹੀਂ ਤੁਸੀਂ ਆਪਦਾ ਬਦਲ ਰਹੇ ਤਾਂ ਫਰਕ ਨਹੀਂ ਪੈ ਰਿਹਾ। ਸੋ ਟੋਟਲੀ ਚੇਂਜ ਕਰੋ, ਇੱਕ ਬਣਾ ਲਓ ਕਿ ਮੈਂ ਕਿੰਨੇ ਵਜੇ ਕੀ ਕਰਨਾ, ਕੀ ਖਾਣਾ, ਕੀ ਫਰੂਟ ਡੇਲੀ ਖਾਓ ਆਪਦੀ ਡਾਈਟ 'ਚ, ਹਰਾ ਸਲਾਦ ਖਾਓ, ਸਬਜ਼ੀਆਂ ਜ਼ਰੂਰ ਖਾਓ, ਵੱਧ ਤੋਂ ਵੱਧ ਪਾਣੀ ਪੀਓ, ਚੰਗੀ ਨੀਂਦ ਲਓ, ਸਕਿੰਨ ਕੇਅਰ ਕਰੋ। ਸਰੀਰ ਸੋਹਣਾ ਹੋਊਗਾ ਤਾਂ ਉਹਦੇ 'ਤੇ ਕੱਪੜੇ ਪਾਏ ਵੀ ਜਚਣਗੇ, ਮੇਕਅਪ ਕੀਤਾ ਵੀ ਸੋਹਣਾ ਲੱਗੂਗਾ। ਸੋ ਇਹ ਅੱਜ ਦੀ ਜਿਹੜੀ ਗੱਲਬਾਤ ਆ ਸਾਰੀ ਉਹ ਉਹਨਾਂ ਭੈਣਾਂ ਲਈ ਹੈ ਚਾਲੀ ਸਾਲ ਦੀਆਂ, ਜਿਹੜੀਆਂ ਐਵੇਂ ਜਾਣ ਕੇ ਆਪਦੇ ਆਪ ਨੂੰ ਐਫਰਟ ਕੋਈ ਕਰਨਾ ਨਹੀਂ ਅਤੇ ਕਹਿ ਦਿੰਦੀਆਂ ਅਸੀਂ ਨਹੀਂ ਚੇਂਜ ਹੋ ਰਹੇ, ਸਾਡੇ 'ਚ ਕੋਈ ਬਦਲਾਅ ਨਹੀਂ ਆ ਰਿਹਾ, ਉਮਰ ਵੱਧ ਗਈ। ਉਮਰ ਦਾ ਕੋਈ ਫਰਕ ਨਹੀਂ, ਅਸਰ ਨਹੀਂ ਪੈਂਦਾ, ਅਤੇ ਤੁਸੀਂ ਆਪ ਧਿਆਨ ਦੇਣਾ। ਸੋ ਫਿਰ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਗੱਲਬਾਤ ਨਾਲ। ਸਤਿ ਸ਼੍ਰੀ ਅਕਾਲ।